ਇੱਕ ਤਾਜੀ ਸੂਈ ਹੋਈ ਘਰ ਦੀ ਗਾਂ ਲੈ ਕੇ ਆ ਗਏ ਬਾਈ ਜੀ, ਬਹੁਤ ਸੋਹਣੀ। ਆਪਾਂ ਕਿਸਾਨ ਵੀਰ ਦੇ ਘਰ ਦੀ ਗਾਂ ਲੈ ਕੇ ਆਏ ਹਾਂ ਬਾਈ, ਕਿਸਾਨ ਵੀਰ ਦੇ ਘਰੇ ਖੜੀ ਹੈ, ਕਿਸੇ ਵਪਾਰੀ ਲਵੇ ਨਹੀਂ ਹੈਗੀ। ਕੱਦ ਕਾਠ ਆਪਾਂ ਗਾਂ ਦਾ ਦੇਖ ਸਕਦੇ ਹਾਂ ਬਾਈ, ਦੂਜੇ ਸੂਏ ਗਾਂ ਸੂਈ ਹੋਈ ਹੈਗੀ ਤੇ 6 ਤੋਂ 7 ਦਿਨ ਬਾਈ ਗਾਂ ਨੂੰ ਸੂਈ ਨੂੰ ਹੋਏ ਨੇ ਤੇ ਮਗਰ ਬੱਚਾ ਹੈਗਾ। ਤੇ ਪਿਛਲੇ ਸੂਏ ਦੇ ਰਿਕਾਰਡ ਦੀ ਗੱਲ ਕਰੀਏ ਬਾਈ, 27 ਤੋਂ 28 ਲੀਟਰ ਦਾ ਪਿਛਲੇ ਸੂਏ ਦਾ ਰਿਕਾਰਡ ਸੀਗਾ ਤੇ 22 ਲੀਟਰ ਬਾਈ ਦੁੱਧ ਇਸ ਟਾਈਮ ਗਾਂ ਥੱਲੇ ਤਿਆਰ ਹੈਗਾ। ਤੇ ਕੱਦ ਕਾਠ ਦੀ ਚੰਗੀ ਆ ਬਾਈ, ਸਾਈਜ਼ ਵਗੈਰਾ ਚੈੱਕ ਕਰ ਸਕਦੇ ਗਾਂ ਦਾ ਆਪਾਂ। ਤੇ ਠੰਡੀ ਸੀਲ ਪੂਰੀ ਆ ਬਾਈ, ਚਾਰ ਥਣ ਨੇ ਪੂਰੇ ਤੇ ਚਾਰੇ ਥਣ ਬਾਈ ਇੱਕੋ ਜਿਹੇ ਨੇ, ਦੇਖ ਸਕਦੇ ਹੈਗੇ। ਤੇ ਹਵਾਨਾ ਵਗੈਰਾ ਚੈੱਕ ਕਰ ਸਕਦੇ ਆ ਬਾਈ, ਥਣ ਲੇਵੇ ਦੀ ਗਾਂ ਪੂਰੀ ਸਾਫ ਆ ਜੀ। ਤੇ ਚਾਰੇ ਥਣਾਂ ਦੀ ਬਾਈ ਜ਼ਿੰਮੇਵਾਰੀ ਹੋਊ ਬਾਈ ਦੀ ਪੂਰੀ। ਬਾਕੀ ਚੱਡਾ ਵਗੈਰਾ ਬਾਈ ਆਪਾਂ ਦੇਖ ਸਕਦੇ ਹਾਂ, ਪਿੱਠ ਪੁੜੇ ਦੀ ਪੂਰੀ ਸੋਹਣੀ ਹੈਗੀ। ਕੱਦ ਕਾਠ ਆਪਣੇ ਸਾਹਮਣੇ ਆ ਬਾਈ, ਵਜਨ ਵਗੈਰਾ ਪੂਰਾ, ਸੇਵਾ ਬਾਈ ਨੇ ਪੂਰੀ ਕੀਤੀ ਹੋਈ ਹੈਗੀ। ਤੇ ਮਗਰ ਬਾਈ ਬੱਚਾ ਹੈਗਾ ਤੇ ਬੱਚਾ ਵੀ ਪੂਰਾ ਤੰਦਰੁਸਤ ਆ, ਗਾਂ ਪੂਰੀ ਤੰਦਰੁਸਤ ਆ, ਦੇਖ ਸਕਦੇ ਆ ਬਾਈ ਆਪਾਂ। 22 ਲੀਟਰ ਦੁੱਧ ਬਾਈ ਇਸ ਟਾਈਮ ਤਿਆਰ ਆ ਗਾਂ ਥੱਲੇ ਤੇ 30 ਲੀਟਰ ਦੀ ਬਾਈ ਆਸ ਆ ਜੀ। ਤੇ ਕੱਦ ਕਾਠ ਦੀ ਚੰਗੀ ਆ, ਜਿਵੇਂ ਦੱਸਿਆ ਆਪਾਂ ਨੇ, ਬਾਕੀ ਬਾਈ ਨੇ ਤੋਰ ਕੇ ਦਿਖਾਤੀ, ਦੇਖ ਸਕਦੇ ਆ ਬਾਈ ਆਪਾਂ। ਠੰਡੀ ਸੀਲ ਪੂਰੀ ਆ ਬਾਈ, ਕਿ ਮਰਜ਼ੀ ਬਾਈ ਥੱਲੇ ਚੋ ਸਕਦੇ ਆਂਗੇ। ਤੇ ਰੇਟ ਦੀ ਗੱਲ ਕਰੀਏ, 92,000 ਰੁਪਏ ਬਾਈ ਵੱਲੋਂ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਬਾਈ ਦਾ ਹੈਗਾ ਬਾਈ ਪਿੰਡ ਦਬੜੀ ਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਦਾ ਹੈਗਾ ਬਾਈ ਫਰੀਦਕੋਟ। ਬਾਕੀ ਬਾਈ ਦੇ ਨੰਬਰ ਆਪਾਂ ਸਕਰੀਨ ਉੱਤੇ ਦੇਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਗਾਈਂ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ।